ਕਿ 10 ਦਸੰਬਰ 1948 ਨੂੰ UNO ਨੇ ਇੱਕ ਮਨੁੱਖੀ ਅਧਿਕਾਰਾਂ ਦਾ ਚਾਰਟਰ ਜਿਹੜਾ ਹੈ ਉਹ ਜਾਰੀ ਕੀਤਾ ਸੀ। ਇਸ ਤੋਂ ਪਹਿਲਾਂ ਰਾਜਾਸ਼ਾਹੀ ਰਾਜ ਹੁੰਦਾ ਸੀ ਔਰ ਜੋ ਰਾਜਾ ਕਹਿੰਦਾ ਸੀ ਉਹੀ ਆਦੇਸ਼ ਹੁੰਦਾ ਸੀ, ਉਹੀ ਕਾਨੂੰਨ ਹੁੰਦਾ ਸੀ। ਇਹ ਪਹਿਲੀ ਵਾਰ ਇੰਗਲੈਂਡ ਦੇ ਵਿੱਚ ਵੀ ਆਇਆ ਕਿ ਇੰਗਲੈਂਡ ਦੇ ਰਾਜੇ ਨੂੰ ਵੀ ਕਿਸੇ ਕਾਨੂੰਨ ਦੇ ਤਹਿਤ ਹੋਣਾ ਚਾਹੀਦਾ। ਹਰ ਨੌਜਵਾਨ ਜਿਹਨੇ ਜਿੰਨੀ ਯੋਗਤਾ ਹਾਸਲ ਕੀਤੀ ਹੈ, ਉਹਨੂੰ ਉਹਦੇ ਮੁਤਾਬਕ ਰੁਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਸਾਡਾ ਸੰਵਿਧਾਨ ਵੀ ਜਿਹੜਾ ਹੈ ਉਹ ਅਹਿਦ ਕਰਦਾ ਹੈ ਕਿ ਆਪਣੇ ਦੇਸ਼ ਦੇ ਨਾਗਰਿਕ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ 10 ਦਸੰਬਰ ਦਿਨ ਮੰਗਲਵਾਰ ਮਨੁੱਖੀ ਅਧਿਕਾਰ ਦਿਵਸ ਜਿਹੜਾ ਹੈ ਉਹ ਵੱਖ-ਵੱਖ ਜਥੇਬੰਦੀਆਂ ਵੱਲੋਂ ਤਰਨਤਾਰਨ ਦੀ ਗਾਂਧੀ ਪਾਰਕ ਦੇ ਵਿੱਚ ਮਨਾਇਆ ਗਿਆ ਹੈ। ਤੇ ਜੀ ਹਾਂ, ਰੋਸ ਮਾਰਚ ਵੀ ਕੀਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਰੋਸ ਵੀ ਕੀਤਾ ਗਿਆ ਹੈ ਕਿ ਉਹ ਹੁਣ ਜਿਵੇਂ ਪਿਛਲੇ ਦਿਨੀਂ ਦੋਸਤੋ ਕਿਸਾਨਾਂ ਦੇ ਉੱਪਰ ਹੀ ਲਾਠੀ ਚਾਰਜ ਹੋਇਆ, ਤਾਂ ਆਪਣਾ ਜਮਹੂਰੀ, ਜੀ ਹਾਂ, ਆਪਣਾ ਅਧਿਕਾਰ, ਆਪਣੇ ਹੱਕਾਂ ਦੀ ਖਾਤਰ ਲੜ ਰਹੇ ਕਿਸਾਨ ਅਤੇ ਅਧਿਆਪਕ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮਹਿਕਮੇ ਜਿਹੜੇ ਨੇ ਆਪਣੇ ਹੱਕਾਂ ਦੀ ਖਾਤਰ ਲੜ ਰਹੇ ਨੇ, ਤਾਂ ਉਸ ਨੂੰ ਲੈ ਕੇ ਅੱਜ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਪ੍ਰਧਾਨ ਜੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਮਨੁੱਖੀ ਅਧਿਕਾਰ ਦਿਵਸ, ਇਸ ਦੀ ਇਤਿਹਾਸ ਕੀ ਹੈ ਇਸ ਦਾ, ਅਤੇ ਉਹ ਹੁਣ ਸਰਕਾਰ ਸੱਤਾ ਧਿਰ ਨੂੰ ਵੀ ਕੀ ਕਹਿਣਾ ਚਾਹੁੰਦੇ ਨੇ ਅਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ। ਸਾਡੇ ਨਾਲ ਬਣੇ ਨੇ ਪ੍ਰਧਾਨ ਜੀ, ਆਓ ਆਪਾਂ ਗੱਲਬਾਤ ਕਰਕੇ ਭਾਵਨਾਵਾਂ ਜਾਣਦੇ ਹਾਂ।
ਮੈਂ ਨਰਪਿੰਦਰ ਸਿੰਘ ਹਾਂ, ਜਮਹੂਰੀ ਅਧਿਕਾਰ ਸਭਾ ਪੰਜਾਬ ਦਾ ਜਥੇਬੰਦਕ ਸਕੱਤਰ।
ਜੀ, ਤਾਂ ਅੱਜ ਇੱਥੇ ਦਿਵਸ ਮਨਾਇਆ ਗਿਆ ਹੈ, ਮਨੁੱਖੀ ਅਧਿਕਾਰ ਦਿਵਸ। ਸਭ ਤੋਂ ਪਹਿਲਾਂ ਇਸ ਦੇ ਇਤਿਹਾਸ ਬਾਰੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸਿਆ ਜਾਵੇ।
ਮਨੁੱਖੀ ਅਧਿਕਾਰ ਦਿਵਸ ਸੀ ਅੱਜ 10 ਦਸੰਬਰ।
ਜੀ ਜੀ।
ਇਹਦੀ ਮਹੱਤਤਾ ਇਸ ਰੂਪ ਦੇ ਵਿੱਚ ਹੈ ਕਿ 10 ਦਸੰਬਰ 1948 ਨੂੰ UNO ਨੇ ਇੱਕ ਮਨੁੱਖੀ ਅਧਿਕਾਰਾਂ ਦਾ ਚਾਰਟਰ ਜਿਹੜਾ ਹੈ ਉਹ ਜਾਰੀ ਕੀਤਾ ਸੀ। ਦੂਸਰੇ ਸੰਸਾਰ ਜੰਗ ਤੋਂ ਬਾਅਦ ਜਿਹੜੀ UNO ਬਣੀ ਸੀ, ਉਹਨੇ ਸਭ ਤੋਂ ਪਹਿਲਾਂ ਜਿਹੜੀ ਡੈਕਲੇਰੇਸ਼ਨ ਜਾਰੀ ਕੀਤੀ, ਉਹ ਮਨੁੱਖੀ ਅਧਿਕਾਰਾਂ ਦੀ ਸੀ, ਕਿਉਂਕਿ ਪਿਛਲੀਆਂ ਦੋਨਾਂ ਜੰਗਾਂ ਨੇ, ਪਹਿਲੀ ਸੰਸਾਰ ਜੰਗ ਤੇ ਦੂਜੀ ਸੰਸਾਰ ਜੰਗ ਨੇ ਲੱਖਾਂ ਲੋਕਾਂ ਨੂੰ ਜਿਹੜਾ ਹੈ ਉਹ ਆਪਣਾ ਖਾਧਾ ਸੀ, ਉਹਨਾਂ ਦੇ ਕਤਲੇਆਮ ਹੋਇਆ ਸੀ। ਵੈਸੇ ਜਮਹੂਰੀ ਅਧਿਕਾਰਾਂ ਦੀ ਗੱਲ ਇਸ ਤੋਂ ਪਹਿਲਾਂ ਵੱਖ-ਵੱਖ ਸਮੇਂ 12ਵੀਂ ਸ਼ਤਾਬਦੀ ਵਿੱਚ ਵੀ ਔਰ 18ਵੀਂ ਸ਼ਤਾਬਦੀ ਵਿੱਚ ਵੀ ਹੁੰਦੀ ਰਹੀ ਹੈ।
ਜੀ।
ਵਿਸ਼ੇਸ਼ ਕਰਕੇ ਫਰਾਂਸ ਦੇ ਇਨਕਲਾਬ ਨੇ ਪਹਿਲਾ ਡੈਕਲੇਰੇਸ਼ਨ ਜਿਹੜਾ ਜਾਰੀ ਕੀਤਾ, ਉਹ ਸੀ ਆਜ਼ਾਦੀ, ਬਰਾਬਰੀ ਤੇ ਭਾਈਚਾਰੇ ਦਾ।
ਇਹ ਇਸ ਤੋਂ ਪਹਿਲਾਂ ਰਾਜਾਸ਼ਾਹੀ ਰਾਜ ਹੁੰਦਾ ਸੀ ਔਰ ਜੋ ਰਾਜਾ ਕਹਿੰਦਾ ਸੀ ਉਹੀ ਆਦੇਸ਼ ਹੁੰਦਾ ਸੀ, ਉਹੀ ਕਾਨੂੰਨ ਹੁੰਦਾ ਸੀ। ਇਹ ਪਹਿਲੀ ਵਾਰ ਇੰਗਲੈਂਡ ਦੇ ਵਿੱਚ ਵੀ ਆਇਆ ਕਿ ਇੰਗਲੈਂਡ ਦੇ ਰਾਜੇ ਨੂੰ ਵੀ ਕਿਸੇ ਕਾਨੂੰਨ ਦੇ ਤਹਿਤ ਹੋਣਾ ਚਾਹੀਦਾ ਹੈ। ਜੀ। ਔਰ ਇਹ ਜੇ ਹਿੰਦੁਸਤਾਨ ਦੇ ਵਿੱਚ ਦੇਖੀਏ ਤੇ ਸਾਡੇ ਬਜ਼ੁਰਗਾਂ ਨੇ 1857 ਦੀ ਲੜਾਈ ਦੇ ਵਿੱਚ ਪਹਿਲੀ ਵਾਰ ਆਜ਼ਾਦੀ ਦਾ ਸਵਾਲ ਜਿਹੜਾ ਉਠਾਇਆ ਸੀ। ਔਰ ਉਸ ਤੋਂ ਬਾਅਦ ਗਦਰ ਪਾਰਟੀ ਦੇ ਜਿਹੜੇ ਇਹ ਆਏ ਲੜਾਕੂ, ਉਹਨਾਂ ਨੇ ਆਜ਼ਾਦੀ, ਬਰਾਬਰੀ ਤੇ ਭਾਈਚਾਰੇ ਦੀ ਗੱਲ ਕੀਤੀ ਸੀ। ਔਰ ਸ਼ਹੀਦ ਭਗਤ ਸਿੰਘ ਨੇ ਤੇ ਉਸ ਦੌਰ ਨੇ ਜਿਹੜਾ ਹੈ ਇਹ ਇਸ ਬਰਾਬਰੀ ਦੇ ਵਿੱਚ ਆਰਥਿਕ ਬਰਾਬਰੀ ਦੀ ਗੱਲ ਵੀ ਕੀਤੀ ਸੀ। ਇਹੀ ਕਾਰਨ ਸੀ ਕਿ ਕਾਂਗਰਸ ਨੇ 26 ਜਨਵਰੀ 1930 ਨੂੰ ਜਿਹੜਾ ਮਤਾ ਪਾਸ ਕੀਤਾ ਰਾਵੀ ਦੇ ਕੰਢੇ, ਉਹਦੇ ਵਿੱਚ ਜਮਹੂਰੀ ਅਧਿਕਾਰਾਂ ਦੀ ਗੱਲ ਨੂੰ ਪ੍ਰਵਾਨ ਕੀਤਾ, ਜਿਹਨੂੰ ਸੰਵਿਧਾਨ ਦੇ ਵਿੱਚ ਜਿਹੜਾ ਅਸੀਂ ਬਣਾਇਆ ਆਜ਼ਾਦੀ ਤੋਂ ਪਿੱਛੋਂ, ਉਹਨੂੰ ਉਹਦੇ ਵਿੱਚ ਦਰਜ ਕੀਤਾ ਗਿਆ ਤੇ ਸਾਡੇ ਸੰਵਿਧਾਨ ਵਿੱਚ ਉਹ ਅਧਿਕਾਰ ਜਿਹੜੇ ਦਰਜ ਹੋਏ।
ਪਿਛਲੇ ਦਿਨੀਂ ਕਿਸਾਨਾਂ ਦੇ ਉੱਪਰ ਜਿਹੜਾ ਹੈ ਉਹ ਲਾਠੀ ਚਾਰਜ ਹੋਇਆ। ਹਾਂਜੀ। ਤਾਂ ਕਿਵੇਂ ਵੇਖਦੇ ਹੋ, ਮਨੁੱਖੀ ਅਧਿਕਾਰਾਂ ਦਾ ਕਿਤੇ ਨਾ ਕਿਤੇ ਇਹ ਗਲਾ ਘੁੱਟਣ ਵਾਲੀ ਗੱਲ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਬਿਲਕੁਲ, ਇਹ ਅਸੀਂ ਮਤਲਬ ਕਹਾਂਗੇ ਕਿ ਲੜਨਾ, ਆਪਣੀ ਚੰਗੇਰੀ ਜ਼ਿੰਦਗੀ ਲਈ ਲੜਨਾ, ਆਪਣੀ ਹੱਕੀ ਮੰਗਾਂ ਲਈ ਲੜਨਾ ਹਰ ਨਾਗਰਿਕ ਦਾ ਅਧਿਕਾਰ ਹੈ। ਔਰ ਉਹ ਕਿਸਾਨਾਂ ਦਾ ਵੀ ਹੈ, ਮਜ਼ਦੂਰਾਂ ਦਾ ਵੀ ਹੈ। ਕਿਸਾਨਾਂ ਨਾਲ ਮੋਦੀ ਸਰਕਾਰ ਨੇ ਪਹਿਲਾਂ ਵੀ 3 ਸਾਲ ਜੋ ਕੁਝ ਕੀਤਾ, ਉਹ ਜੱਗ ਜ਼ਾਹਰ ਹੈ। ਉਹ ਇਹ ਜਿਹੜਾ ਹੁਣ ਕੀਤਾ ਜਾ ਰਿਹਾ, ਚਾਹੇ ਉਹ ਬਠਿੰਡੇ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਹੈ, ਜਿਨ੍ਹਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਔਰ ਚਾਹੇ ਆਪਣੇ ਕੁਝ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਵਾਅਦਿਆਂ ਨੂੰ, ਜਿਹੜੇ ਵਾਅਦੇ ਮੋਦੀ ਸਰਕਾਰ ਨੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਬਹਾਲ ਕਰਾਉਣ ਲਈ ਆਪਣੇ ਸੰਘਰਸ਼ ਨੂੰ ਲੈ ਕੇ ਉਹ ਦਿੱਲੀ ਜਾ ਰਹੇ ਸਨ। ਜਿਹੜਾ ਤਸ਼ੱਦਦ ਉਹਨਾਂ ਤੇ ਕੀਤਾ ਹੈ, ਇਹ ਬੇਹੱਦ ਨਿੰਦਣਯੋਗ ਹੈ ਔਰ ਇਹ ਇੱਕ ਤਾਨਾਸ਼ਾਹ ਸਰਕਾਰ ਦਾ ਜਿਹੜਾ ਚਿਹਰਾ ਉਜਾਗਰ ਕਰਦਾ ਹੈ।
ਪਿਛਲੇ ਦਿਨੀਂ ਪ੍ਰੋਫੈਸਰ ਜਿਹੜੇ ਨੇ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਉਹਨਾਂ ਦਾ ਕਸੂਰ ਇਹੀ ਹੈ ਕਿ ਨਵੀਂ ਭਰਤੀ ਨਹੀਂ ਕੀਤੀ ਗਈ, ਉਲਟਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਕਸੂਰ ਸਿਰਫ ਇਹੀ ਹੈ ਕਿ ਉਹਨਾਂ ਨੇ ਡਿਗਰੀਆਂ ਕੀਤੀਆਂ, ਟੈਸਟ ਪਾਸ ਕੀਤੇ ਨੇ। ਕੀ ਕਹਿਣਾ ਚਾਹੋਗੇ, ਅੱਜ ਮਨੁੱਖੀ ਅਧਿਕਾਰ ਦਿਵਸ ਹੈ ਤੇ ਇਸ ਤੇ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਦੇਖੋ, ਹਰ ਨੌਜਵਾਨ ਜਿਹਨੇ ਜਿੰਨੀ ਯੋਗਤਾ ਹਾਸਲ ਕੀਤੀ ਹੈ, ਉਹਨੂੰ ਉਹਦੇ ਮੁਤਾਬਕ ਰੁਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਸਾਡਾ ਸੰਵਿਧਾਨ ਵੀ ਜਿਹੜਾ ਹੈ, ਉਹ ਅਹਿਦ ਕਰਦਾ ਹੈ ਕਿ ਆਪਣੇ ਦੇਸ਼ ਦੇ ਨਾਗਰਿਕ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਵੇ ਔਰ ਰੁਜ਼ਗਾਰ ਮੁਹੱਈਆ ਕਰਾਉਣ ਤੋਂ ਬਾਅਦ ਮਤਲਬ ਜਿਹੜਾ ਹੈ ਉਹਨੂੰ ਚੰਗੇਰੀ ਜਿਹੜੀ ਹੈ ਜ਼ਿੰਦਗੀ ਜਿਊਣ ਦਾ ਮਤਲਬ ਉਹ ਵੀ ਹੋਵੇ, ਚੰਗੇਰੀ ਤਨਖਾਹ ਜਿਹੜੀ ਆ ਯੋਗਤਾ ਮੁਤਾਬਕ ਜਿਹੜੀ ਹੁੰਦੀ ਹੈ ਉਹ ਵੀ ਹੋਵੇ। ਪਰ ਇਹ ਸਰਕਾਰ ਪਿਛਲੇ ਕੁਝ ਸਾਲਾਂ ਤੋਂ, ਲਗਭਗ 20 ਸਾਲ ਹੋ ਗਏ ਨੇ, ਨਵੀਆਂ ਭਰਤੀਆਂ ਬੰਦ ਕੀਤੀਆਂ ਨੇ।
ਅਧਿਆਪਕ, ਚਾਹੇ ਉਹ ਪ੍ਰਾਇਮਰੀ ਸਕੂਲ ਦੇ ਹੋਣ, ਹਾਇਰ ਸੈਕੰਡਰੀ ਦੇ ਹੋਣ ਜਾਂ ਪ੍ਰੋਫੈਸਰ ਹੋਣ, ਸਾਰੇ ਸਰਕਾਰੀ ਵਿੱਦਿਆ ਤੋਂ ਸਰਕਾਰ ਨੇ ਆਪਣੇ ਹੱਥ ਖਿੱਚ ਲਏ ਨੇ ਔਰ ਉਹਨਾਂ ਨੂੰ ਪ੍ਰਾਈਵੇਟ ਬਘਿਆੜਾਂ ਦੇ ਅੱਗੇ ਸੁੱਟ ਦਿੱਤਾ ਹੈ। ਔਰ ਇਹੀ ਕਾਰਨ ਕਿ ਸਰਕਾਰੀ ਕਾਲਜਾਂ ਦੇ ਵਿੱਚ ਅਧਿਆਪਕਾਂ ਦੀ ਵੱਡੀ ਥੋੜ ਹੈ, ਸਕੂਲਾਂ ਵਿੱਚ ਵੀ ਬੜੀ ਘਾਟ ਹੈ, ਪ੍ਰਾਈਵੇਟ ਵੀ, ਪ੍ਰਾਇਮਰੀ ਸਕੂਲਾਂ ਵਿੱਚ ਹੀ, ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਵੀ। ਔਰ ਆਪਣੇ ਯੋਗਤਾ ਮੁਤਾਬਕ ਜਿਹੜੇ ਹੱਕ ਮੰਗ ਰਹੇ ਨੇ ਪ੍ਰੋਫੈਸਰ, ਉਹ ਰੁਜ਼ਗਾਰ ਮੰਗ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੀ ਥਾਂ ਲਾਠੀਆਂ ਨਾਲ ਨਿਵਾਜਣਾ, ਤਸ਼ੱਦਦ ਕਰਨਾ, ਇਹ ਕਦਾਚਿਤ ਬਰਦਾਸ਼ਤ ਨਹੀਂ। ਇਹ ਘੋਰ ਉਲੰਘਣਾ ਹੈ ਅਧਿਕਾਰਾਂ ਦੀ।
ਜੀ, ਜੀ। ਪ੍ਰਧਾਨ ਜੀ, ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਦੇ ਸਮੇਤ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਕਈਆਂ ਦੇ ਦੋਸ਼ ਸਾਬਿਤ ਹੀ ਨਹੀਂ ਹੋਏ, ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਬਹੁਤ ਸਾਰੀਆਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਗੱਲਾਂ। ਮਨੁੱਖੀ ਅਧਿਕਾਰ ਦਿਵਸ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਲਗਭਗ 80,000 ਤੋਂ ਉੱਪਰ ਜਿਹੜੇ ਨੇ ਉਹ ਕੈਦੀ ਨੇ, ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਵਿੱਚ 80% ਜਿਹੜੀ ਹੈ ਉਹ ਦਲਿਤ ਲੋਕ ਨੇ, ਆਦਿਵਾਸੀ ਲੋਕ ਨੇ। ਉਹ ਲੋਕ ਜਿਹੜੇ ਮਾਮੂਲੀ ਮਾਮੂਲੀ ਕੇਸਾਂ ਦੇ ਵਿੱਚ ਨੇ, 107/51 ਵਾਲੇ ਕੇਸਾਂ 'ਚ ਨੇ ਜੀ, ਉਹ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਰੋਲ ਰਹੇ ਨੇ। ਪੰਜਾਬ ਤੋਂ ਲੈ ਕੇ ਝਾਰਖੰਡ, ਛੱਤੀਸਗੜ੍ਹ ਤੱਕ ਸਾਰੇ ਹੀ ਰਾਜਾਂ ਦੇ ਵਿੱਚ ਜਿੰਨੇ ਵੀ ਸਜ਼ਾ ਪੂਰੀ ਕਰ ਚੁੱਕੇ ਕੈਦੀ ਹੈ ਜੀ, ਉਹ ਚਾਹੇ ਕਿਸੇ ਵੀ ਦੋਸ਼ ਵਿੱਚ ਹੈ, ਜਦੋਂ ਉਹਨਾਂ ਆਪਣੀ ਸਜ਼ਾ ਪੂਰੀ ਕਰ ਲਈ, ਕਾਨੂੰਨ ਮੁਤਾਬਕ ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਜਿਨ੍ਹਾਂ ਉੱਤੇ ਮੁਕੱਦਮੇ ਅਜੇ ਨਹੀਂ ਚੱਲੇ, ਜੇ ਉਹ ਜੇਲ੍ਹਾਂ ਵਿੱਚ ਬੰਦ ਕੀਤੇ ਨੇ, ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਇਹ ਜਿਹੜੇ ਸਾਡੇ ਕੌਮਾਂਤਰੀ ਕਾਨੂੰਨ ਨੇ, ਉਹਨਾਂ ਦੀ ਵੀ ਉਲੰਘਣਾ ਹੈ। ਕੋਈ ਕੌਮਾਂਤਰੀ ਕਾਨੂੰਨ ਜਾਂ ਕੌਮਾਂਤਰੀ ਅਹਿਦਨਾਮੇ ਜਿਹੜੇ ਸਾਡੀ ਸਰਕਾਰ ਨੇ UNO ਦੇ ਇਹ ਸਾਈਨ ਕਰਕੇ ਆਏ ਨੇ, ਇਹ ਸਰਕਾਰ ਉਹਨਾਂ ਦੀ ਵੀ ਉਲੰਘਣਾ ਕਰ ਰਹੀ ਹੈ। ਇਹ ਕੁਝ ਕਰਕੇ ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ।
ਅੱਜ ਮਨੁੱਖੀ ਅਧਿਕਾਰ ਦਿਵਸ ਮੌਕੇ ਤਰਨਤਾਰਨ ਦੇ ਵਿੱਚ ਕੀ ਪ੍ਰੋਗਰਾਮ ਰੱਖਿਆ ਗਿਆ, ਕਿਹੜੇ-ਕਿਹੜੇ ਬੁਲਾਰਿਆਂ ਨੇ ਸੰਬੋਧਨ ਕੀਤਾ ਅਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਵਿੱਢਣ ਦੀ ਵੀ ਗੱਲ ਹੋਈ ਹੈ, ਇਹ ਵੀ ਪ੍ਰਧਾਨ ਜੀ ਜ਼ਰੂਰ ਦੱਸਿਓ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਪੰਜਾਬ ਦੇ ਵਿੱਚ 30 ਜਥੇਬੰਦੀਆਂ ਨੇ ਮਿਲ ਕੇ ਜਿਹੜਾ ਹੈ ਉਹ ਉਲੀਕਿਆ ਸੀ। ਪੰਜਾਬ ਦੇ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਅੱਜ ਕਨਵੈਨਸ਼ਨਾਂ ਹੋਈਆਂ ਨੇ, ਪ੍ਰਦਰਸ਼ਨ ਵੀ ਹੋ ਰਹੇ ਨੇ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਦੇ ਲਈ ਅਸੀਂ ਪੰਜਾਬ ਦੇ ਵਿੱਚ ਲਗਭਗ 30,000 ਦੇ ਕਰੀਬ ਇਹ ਹੱਥ ਪਰਚਾ ਵੀ ਜਿਹੜਾ ਹੈ ਉਹ ਵੰਡਿਆ ਹੈ, ਜਿਹਦੇ ਵਿੱਚ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ।
ਕਾਨੂੰਨ, ਕੌਮਾਂਤਰੀ ਅਹਿਦਨਾਮਿਆਂ ਦੇ ਮੁਤਾਬਕ ਜਿਹੜੇ ਕਾਨੂੰਨ ਅਸੀਂ ਇੱਥੇ ਪਾਸ ਕੀਤੇ, ਉਹਨਾਂ ਨੂੰ ਅਮਲੀ ਰੂਪ ਦੇਣ ਦੀ ਗੱਲ ਕੀਤੀ ਗਈ ਹੈ। ਇਸ ਕਨਵੈਨਸ਼ਨ ਜਿਹੜੀ ਅੱਜ ਅਸੀਂ ਤਰਨਤਾਰਨ ਕੀਤੀ ਹੈ, ਇਹਦੇ ਵਿੱਚ ਸਾਡੇ 'ਚ ਨਛੱਤਰ ਸਿੰਘ ਕਿਰਤੀ ਕਿਸਾਨ ਯੂਨੀਅਨ ਵੱਲੋਂ, ਮਾਸਟਰ ਦਲਜੀਤ ਸਿੰਘ ਜੀ ਜਮਹੂਰੀ ਕਿਸਾਨ ਸਭਾ ਵੱਲੋਂ, ਬਲਕਾਰ ਸਿੰਘ ਜੀ ਡਕੌਂਦਾ ਜੀ ਜਿਹੜੇ ਕੁੱਲ ਹਿੰਦ ਕਿਸਾਨ ਸਭਾ ਵੱਲੋਂ, ਇਹ ਦਲਵਿੰਦਰ ਪੰਨੂ ਜੀ ਪੰਜਾਬ ਕਿਸਾਨ ਯੂਨੀਅਨ ਵੱਲੋਂ, ਰੈਸ਼ਨਲ ਸੁਸਾਇਟੀ, ਤਰਕਸ਼ੀਲ ਸੁਸਾਇਟੀ ਵੱਲੋਂ ਰਾਜਵੰਤ ਜੀ ਔਰ ਬਹੁਤ ਸਾਰੇ ਮੁਲਾਜ਼ਮ, ਜਿਹ 'ਚ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਨੇ, ਡੈਮੋਕ੍ਰੈਟਿਕ ਜਿਹੜਾ ਹੈ ਮੁਲਾਜ਼ਮ ਫਰੰਟ ਵੱਲੋਂ ਨੇ, ਉਹ ਸਾਥੀ ਪ੍ਰਤਾਪ ਸਿੰਘ, ਸਾਥੀ ਕਵਲਜੀਤ ਸਿੰਘ, ਐਵੇਂ ਹੀ ਜਿਹੜਾ ਹੈ ਏਟਕ ਵੱਲੋਂ ਨੇ ਸਾਥੀ ਜਿਹੜਾ ਹੈ ਗੁਰਪ੍ਰੀਤ ਸਿੰਘ ਜੀ ਗੰਡੀਵਿੰਡ, ਹੋਰ ਵੀ ਬਹੁਤ ਸਾਰੇ ਬੁਲਾਰੇ ਨੇ ਜਿਨ੍ਹਾਂ ਨੇ ਸੰਬੋਧਨ ਕੀਤਾ ਹੈ ਔਰ ਉਹਨਾਂ ਨੇ ਅਹਿਦ ਕੀਤਾ ਹੈ ਕਿ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਲਈ ਅਸੀਂ ਆਪਣੀ ਜਿਹੜੀ ਭੂਮਿਕਾ ਅੱਗੇ ਨਿਭਾਉਂਦੇ ਰਹਾਂਗੇ ਤੇ ਨਿਭਾਵਾਂਗੇ, ਲੋਕਾਂ ਨੂੰ ਚੇਤਨ ਕਰਨ ਦੀ।
ਪ੍ਰਧਾਨ ਜੀ, ਮੌਜੂਦਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਕੀ ਕਹਿਣਾ ਚਾਹੋਗੇ, ਜਿਹੜੇ ਕਿ ਹੁਣ ਕਹਿੰਦੇ ਸੀ ਕਿ ਪਹਿਲਾਂ ਜੋ ਨਹੀਂ ਹੋਇਆ ਉਹ ਇਸ ਵੇਲੇ ਹੋ ਰਿਹਾ ਹੈ, ਬਦਲਾਵ ਆਇਆ ਹੈ, ਲੋਕ ਖੁਸ਼ਹਾਲ ਨੇ, ਕਿੰਨੇ ਕੁ ਖੁਸ਼ਹਾਲ ਨੇ, ਕਿਵੇਂ ਮੰਨਦੇ, ਕਿਵੇਂ ਵੇਖਦੇ ਹੋ?
ਦੇਖੋ, ਇਹ ਸਰਕਾਰ ਨੇ ਜਿਹੜੀ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਉਵੇਂ ਹੀ ਕੀਤੀਆਂ ਜਿਵੇਂ ਅਕਾਲੀ ਸਰਕਾਰ ਨੇ ਤੇ ਕਾਂਗਰਸ ਸਰਕਾਰ ਨੇ ਕੀਤੀਆਂ ਸੀ। ਇਹਨਾਂ ਨੇ ਬਣਦੀ ਜ਼ਿੰਮੇਵਾਰੀ ਪਿਛਲੇ 2 ਸਾਲਾਂ ਵਿੱਚ ਨਹੀਂ ਨਿਭਾਈ। ਨਾ ਨਵੇਂ ਰੁਜ਼ਗਾਰ ਪੈਦਾ ਕੀਤੇ ਨੇ, ਨਾ ਜਿਹੜਾ ਹੈ ਸਰਕਾਰੀ ਸਕੂਲਾਂ ਦੀ ਹਾਲਤ ਸੁਧਾਰੀ ਹੈ, ਨਾ ਸਰਕਾਰੀ ਹਸਪਤਾਲਾਂ ਦੀ ਹਾਲਤ ਸੁਧਾਰੀ ਹੈ। ਔਰ ਅੱਜ ਇਲਾਜ ਖੁਣੋਂ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਗਰੀਬ, ਉਹ ਤਰਸ ਰਹੇ ਨੇ। ਔਰ ਪ੍ਰਾਈਵੇਟ ਜਿਹੜੀ ਹੈ, ਜਿਹੜੇ ਅਦਾਰੇ ਨੇ ਸਿਹਤ ਦੇ, ਉਹ ਮਾਲਾਮਾਲ ਹੋ ਰਹੇ ਨੇ। ਇਹ ਸਰਕਾਰ ਨੇ ਕਿਸੇ ਵੀ ਫਰੰਟ ਦੇ ਉੱਤੇ, ਇੱਥੋਂ ਤੱਕ ਕਿ ਕਿਸਾਨਾਂ ਦੇ ਝੋਨੇ ਦੀ ਬੇਅਦਬੀ ਹੋਈ ਹੈ, ਉਹ ਖਰੀਦ ਜਿਹੜੀ ਹੈ ਸੁਚੱਜੇ ਢੰਗ ਨਾਲ ਨਹੀਂ ਕੀਤੀ। ਔਰ ਵੈਸੇ ਵੀ ਲਾਅ ਐਂਡ ਕਾਨੂੰਨ ਦੀ ਜਿਹੜੀ ਵਿਵਸਥਾ ਹੈ, ਉਹਦਾ ਜਿਹੜਾ ਮਤਲਬ ਜਨਾਜ਼ਾ ਹੀ ਨਿਕਲਿਆ ਪਿਆ ਹੈ ਸਾਰੇ ਪਾਸੇ ਹੀ। ਸਾਡੇ ਤਰਨਤਾਰਨ ਦੇ ਵਿੱਚ ਵੀ ਲਗਾਤਾਰ ਅਪਰਾਧਿਕ ਕਾਰਵਾਈਆਂ ਜਿਹੜੀਆਂ ਉਹ ਵੱਧ ਰਹੀਆਂ ਨੇ ਔਰ ਪੁਲਿਸ ਦੇ ਡੰਡੇ ਨਾਲ ਰਾਜ ਕਰ ਰਹੀ ਹੈ ਇਹ ਸਰਕਾਰ, ਇਹ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਆਪਣੇ ਵੱਲੋਂ ਪ੍ਰਧਾਨ ਜੀ, ਸਭਾ ਵੱਲੋਂ, ਕਿ ਅਧਿਕਾਰਾਂ ਨੂੰ ਲੈ ਕੇ ਲੋਕ ਕਿੰਨੇ ਕੁ ਚੌਕਸ ਨੇ?
ਅਸੀਂ ਜਮਹੂਰੀ ਅਧਿਕਾਰ ਸਭਾ ਪੰਜਾਬ ਵੱਲੋਂ ਤੇ ਰੈਸ਼ਨਲ ਸੁਸਾਇਟੀ ਪੰਜਾਬ ਵੱਲੋਂ ਤੇ ਅੱਜ ਜਿੰਨੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਇਹਨਾਂ ਵੱਲੋਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣੇ ਅਧਿਕਾਰਾਂ ਪ੍ਰਤੀ ਚੇਤਨ ਹੋਣ ਤੇ ਇਹਨਾਂ ਅਧਿਕਾਰਾਂ ਦੀ ਪ੍ਰਾਪਤੀ ਲਈ ਸੰਘਰਸ਼ ਦੇ ਮੈਦਾਨ ਵਿੱਚ ਆਉਣ, ਆਪਣੇ ਹਾਸਲ ਕੀਤੇ ਅਧਿਕਾਰਾਂ ਦੀ ਲੜਾਈ, ਜਿਹੜੀ ਹੈ ਰਾਖੀ ਲਈ ਲੜਾਈ ਲੜਨ ਲਈ ਅੱਗੇ ਆਉਣ। ਔਰ ਇਹੀ ਅੱਜ ਦਾ ਸਾਡਾ ਸੰਦੇਸ਼ ਹੈ।
ਬਹੁਤ।